ਨੇ। ਇਹ ਚੱਲਿਆ ਕਿੰਨਾ ਹੋਇਆ?
ਇਹ 800 ਘੰਟਾ।
800 ਘੰਟਾ ਓਰੀਜਨਲ ਚੱਲਿਆ ਹੋਇਆ, ਸਿਸਟਮ ਵਗੈਰਾ ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ।
ਹਾਂ ਹਾਂ, ਸਭ ਕੁਝ ਓਕੇ। ਹਾਂ ਹਾਂ
ਇਹਦੀ ਘੋੜਾ ਬੰਪਰ ਵੀ ਲਵਾਇਆ ਹੋਇਆ ਹੈਗਾ।
ਹਾਂ ਹਾਂ।
5410 ਜੌਂਡੀਅਰ,
ਦਿਖਾ ਦੇ ਗੌਰ ਨਾਲ ਹੋਰ ਭੱਟੀ ਨੂੰ ਤਾਂ।
ਇਹ ਕਿੰਨਾ ਮਾਡਲ ਹੈ? ਇਹ ਕਿੱਥੋਂ ਲੱਭ ਲਿਆਂਦਾ?
ਇਹ 2011 ਮਾਡਲ ਆ।
ਇਹ ਲੱਭ ਕਿੱਥੋਂ ਲਿਆਂਦਾ?
ਬਸ ਸਹੀ ਮਿਲ ਜਾਂਦੇ ਨੇ।
ਅੱਛਾ, ਤੇ ਸਾਰਾ ਇਹ ਕੰਡੀਸ਼ਨ ਆ ਬਾਈ?
ਸਾਰਾ ਟਰੈਕਟਰ ਰੀਜਨਲ ਨੇ ਤਕਰੀਬਨ, ਆਹੀ ਰੰਗ ਕਰਾਇਆ ਹੋਇਆ ਕੱਲ੍ਹ ਨੂੰ, ਸਾਰੇ ਟਰੈਕਟਰ ਰੀਜਨਲ ਨੇ।
ਕੱਲਾ 911 ਤਿਆਰ ਕਰਵਾਇਆ ਹੋਇਆ, ਬਾਕੀ ਸਾਰੇ ਓਰੀਜਨਲ ਨੇ।
ਹਾਂ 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 ਹਾਂ।
2011 ਮਾਡਲ ਆ, ਸਿਸਟਮ ਵਗੈਰਾ ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ।
ਇਹ ਚਾਰ ਸਪੀਟਾਂ ਵਾਲਾ, ਡੀ ਗੇਅਰ ਵਾਲਾ ਇਹ, ਡਬਲ ਪੀਟੀਓ।
ਚਾਰ ਸਪੀਟਾਂ ਦਾ
ਹਾਂ, ਫੁੱਲ ਟੌਪ ਮਾਡਲ ਹੈ, ਥੋੜੇ ਪੀਸ ਆਏ ਹੋਏ ਨੇ।
ਚੰਗਾ ਤਿਆਰ ਕਰਵਾਤਾ ਹੈ।
ਹਾਂ, DI ਆ, ਪਾਵਰ ਵਿਚਾਲੋਂ ਹੈ, ਪਲੇਟਾਂ ਪਲੂਟਾਂ ਕਾਗਜ਼ ਪੱਤਰਾਂ ਦਾ ਜਮਾ ਓਕੇ ਇਹ।
ਕਾਗਜ਼ ਪੱਤਰਾਂ ਦਾ ਬੁੱਕ ਹੀ ਹੈ, DI ਵੀ ਕਰਵਾਤਾ, ਪਾਵਰ ਵੀ ਕਰਵਾਤਾ, ਸਿਸਟਮ ਵਗੈਰਾ ਵੀ ਚੰਗਾ ਲਵਾਤਾ।
ਹਾਂ, ਸਾਰੇ ਕੰਮ ਓਕੇ ਹੀ ਰਿਪੋਰਟ ਨੇ, ਐਨ ਘੈਂਟ ਕਰੇ ਹੋਏ ਨੇ ਇਹਦੇ ਆਪਾਂ ਨੇ।
ਅੱਛਾ, ਤੇ ਇਹਦੀ ਸਟਾਰਟਿੰਗ ਦਿਖਾਈ
ਇਹ ਆਪਾਂ ਨੇ ਆਪ ਕਰਾਇਆ ਰੰਗ ਰੁੰਗਾ। ਹੂੰ।
ਕਰਦੇ ਬਾਈ। ਲਾ, ਇਹ ਸਾਰਾ ਓਰੀਜਨਲ ਆ, ਜਿਵੇਂ ਕੰਪਨੀ ਚ ਆਉਂਦਾ ਹੁੰਦਾ ਸੀਗਾ।
ਇਹ ਰੀਜਨਲ ਆ ਸਾਰਾ, ਰੀਜਨਲ ਆ। ਹਾਂ ਹਾਂ, ਕੱਲੇ ਮਗਰਾਟ ਆਪਾਂ ਨਵੇਂ ਲਾਤੇ ਤੇ ਦਿਨ ਆਹ ਤਿਆਰ ਕਰਦੇ ਵੀ ਚਲੇ ਵੀ ਲਾ ਦਿੰਦੇ ਆ।
ਕੱਲੇ ਮਗਰਾਟ ਮਗਰਾਟ ਚੇਂਜ ਆ। ਹਾਂ, ਕੱਲੇ ਮਗਰਾਟ ਚੇਂਜ ਆ, ਬਾਕੀ ਇੱਥੋਂ ਲੈ ਕੇ ਮੂਹਰ ਤੱਕ ਸਾਰਾ ਓਰੀਜਨਲ ਆ, ਜਿਵੇਂ ਕੰਪਨੀ ਦਾ ਹੁੰਦਾ ਹੈਗਾ।
ਸਾਰਾ ਰੀਜਨਲ ਆ। ਹਾਂ ਹਾਂਜੀ ਹਾਂ।
ਇਹ ਲੋ ਵੀ ਮਿੱਤਰੋ, ਅੱਜ ਫੇਰ ਆ ਗਏ ਹਵੇਲੀ 'ਚ। ਕਿਹਦੀ ਹਵੇਲੀ 'ਚ? ਬਾਈ ਰਿੰਕੂ ਦੀ ਹਵੇਲੀ 'ਚ। ਬਾਈ ਮਾਰੀ ਕੈਮਰਾ ਮਾੜਾ ਜਿਹਾ ਹਵੇਲੀ ਤੇ। ਹਵੇਲੀ ਦੇ ਅੰਦਰ ਲਾਏ ਪਏ ਨੇ ਝੋਟੇ ਝੋਟੇ ਵਰਗੇ ਟਰੈਕਟਰ। ਕਿਵੇਂ ਆ ਬਾਈ?
ਉਹ ਕੀ ਆਦਾ ਮੈਂ।
ਜਿਹੜਾ ਅਸ ਪੰਜਾਬੀ ਹੈ, ਕਿੰਨਾ ਮਾਡਲ ਆ?
ਇਹ 22 ਮਾਡਲ ਆ।
2022 ਮਾਡਲ ਆ।
ਹਾਂ ਹਾਂ, 22 ਮਾਡਲ ਆ।
ਕੰਡੀਸ਼ਨ ਪੱਖੋਂ
ਫੁੱਲ, ਸਾਰੇ ਟਰੈਕਟਰ ਰੀਜਨਲ ਨੇ, ਸਾਰੇ ਟਰੈਕਟਰ ਰੀਜਨਲ, ਸਾਰੇ ਪੰਜਾਬ ਨੰਬਰ, ਸਾਰੇ ਟਰੈਕਟਰਾਂ ਦੇ ਨਾਲ ਦੀ ਨੇ ਟਾਇਰ ਤਕਰੀਬਨ।
ਸਾਰੇ ਟਰੈਕਟਰ ਓਰੀਜਨਲ ਨੇ, ਸਾਰੇ ਪੰਜਾਬ ਨੰਬਰ ਨੇ। ਇਹਦੇ ਟਾਇਰ ਨਾਲ ਦੇ ਆ, ਤਕਰੀਬਨ ਸਾਰੇ ਟਰੈਕਟਰਾਂ ਦੇ ਟਾਇਰ ਨਾਲ ਦੇ ਨੇ।
ਹਾਂ ਹਾਂ।
ਇਹ ਚੱਲਿਆ ਕਿੰਨਾ ਹੋਇਆ?
ਇਹ 800 ਘੰਟਾ।
800 ਘੰਟਾ ਓਰੀਜਨਲ ਚੱਲਿਆ ਹੋਇਆ, ਸਿਸਟਮ ਵਗੈਰਾ ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ।
ਹਾਂ ਹਾਂ, ਰੀਜਨਲ, ਸਭ ਕੁਝ ਓਕੇ। ਹਾਂ ਹਾਂ
ਇਹਦੀ ਘੋੜਾ ਬੰਪਰ ਵੀ ਲਵਾਇਆ ਹੋਇਆ।
ਹਾਂ ਹਾਂ।
ਇਹਦੀ ਡਿਮਾਂਡ ਕੀ ਆ?
ਇਹ 9.5 ਲੱਖ ਕਹਿੰਦੇ, ਮਾੜਾ ਮੋਟਾ ਘੱਟ ਵੱਧ ਕਰ ਲਾਂਗੇ।
9.5 ਲੱਖ ਚ ਮਾਨਤਾਨ ਹੋ ਜਾਊਗਾ। ਤੇ ਜਿਹੜਾ ਇੱਧਰ ਖੜਾ ਹੈਗਾ 5410 ਜੌਂਡੀਅਰ,
ਹੂੰ ਹੂੰ। ਦਿਖਾ ਦੇ ਗੌਰ ਨਾਲ ਹੋਰ ਭੱਟੀ ਨੂੰ ਤਾਂ।
ਇਹ ਕਿੰਨਾ ਮਾਡਲ ਹੈ? ਇਹ ਕਿੱਥੋਂ ਲੱਭ ਲਿਆਂਦਾ?
ਇਹ 2011 ਮਾਡਲ ਆ।
ਇਹ ਲੱਭ ਕਿੱਥੋਂ ਲਿਆਂਦਾ?
ਬਸ ਸਹੀ ਮਿਲ ਜਾਂਦੇ ਨੇ।
ਅੱਛਾ, ਤੇ ਸਾਰਾ ਇਹ ਕੰਡੀਸ਼ਨ ਆ ਬਾਈ?
ਸਾਰਾ ਟਰੈਕਟਰ ਰੀਜਨਲ ਨੇ ਤਕਰੀਬਨ, ਆਹੀ ਰੰਗ ਕਰਾਇਆ ਹੋਇਆ ਕੱਲ੍ਹ ਨੂੰ, ਸਾਰੇ ਟਰੈਕਟਰ ਰੀਜਨਲ ਨੇ।
ਕੱਲਾ 911 ਤਿਆਰ ਕਰਵਾਇਆ ਹੋਇਆ, ਬਾਕੀ ਸਾਰੇ ਓਰੀਜਨਲ ਨੇ।
ਹਾਂ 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 ਹਾਂ।
2011 ਮਾਡਲ ਆ, ਸਿਸਟਮ ਵਗੈਰਾ ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ।
ਇਹ ਚਾਰ ਸਪੀਟਾਂ ਵਾਲਾ, ਡੀ ਗੇਅਰ ਵਾਲਾ ਇਹ, ਡਬਲ ਪੀਟੀਓ।
ਚਾਰ ਸਪੀਟਾਂ ਦਾ
ਹਾਂ, ਫੁੱਲ ਟੌਪ ਮਾਡਲ ਹੈ, ਥੋੜੇ ਪੀਸ ਆਏ ਹੋਏ ਨੇ।
ਥੋੜੇ ਪੀਸ ਆਏ ਹੋਏ ਨੇ।
ਹਾਂ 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 ਹਾਂ।
ਤੇ ਇਹਦੀ ਕੀ ਡਿਮਾਂਡ ਹੈ?
ਇਹ ਬਸ 9.25 ਲੱਖ ਦਾ ਦੇਵਾਂਗੇ।
ਨਵਾਂ ਉਹ ਤੇ ਮਾਨਤਾਨ ਹੋ ਜੂ।
ਬਸ ਮਾੜਾ ਮੋਟਾ ਪ੍ਰੇਮ ਪਿਆਰ ਕਰ ਲਾਂਗੇ। ਟਰੈਕਟਰ ਬਸ ਸਾਰਾ ਰੀਜਨਲ ਆ ਇਹ।
ਠੀਕ ਹੈ। ਤੇ ਜਿਹੜਾ ਇੱਧਰ 911 ਖੜਾ,
ਇਹ 2000 ਮਾਡਲ ਆ।
2000 ਮਾਡਲ ਆ, ਚੰਗਾ ਤਿਆਰ ਕਰਵਾਤਾ ਹੈ।
ਹਾਂ ਹਾਂ, DI ਆ, ਪਾਵਰ ਵਿਚਾਲੋਂ ਹੈ, ਪਲੇਟਾਂ ਪਲੂਟਾਂ ਕਾਗਜ਼ ਪੱਤਰਾਂ ਦਾ ਜਮਾ ਓਕੇ ਇਹ।
ਕਾਗਜ਼ ਪੱਤਰਾਂ ਦਾ ਬੁੱਕ ਹੀ ਹੈ, DI ਵੀ ਕਰਵਾਤਾ, ਪਾਵਰ ਵੀ ਕਰਵਾਤਾ, ਸਿਸਟਮ ਵਗੈਰਾ ਵੀ ਚੰਗਾ ਲਵਾਤਾ।
ਹਾਂ, ਸਾਰੇ ਕੰਮ ਓਕੇ ਹੀ ਰਿਪੋਰਟ ਨੇ, ਐਨ ਘੈਂਟ ਕਰੇ ਹੋਏ ਨੇ ਇਹਦੇ ਆਪਾਂ ਨੇ।
ਅੱਛਾ, ਤੇ ਇਹਦੀ ਸਟਾਰਟਿੰਗ ਦਿਖਾਈ
ਇਹ ਆਪਾਂ ਨੇ ਆਪ ਕਰਾਇਆ ਰੰਗ ਰੁੰਗਾ। ਹੂੰ। ਸਟਾਰਟ ਕਰ ਦਿੰਦੇ ਇਹਨੂੰ।
ਕਰਦੇ ਬਾਈ।
ਲਓ ਜੀ, ਸਟਾਰਟਿੰਗ ਵੀ ਚੈੱਕ ਕਰ ਲਓ। ਤੇ ਹੁਣ ਇਹ ਦੇਣਾ ਕਿੰਨੇ ਚ ਆਪਾਂ?
ਪੱਟੀ ਆ ਲਵੇ ਸਮਾਰ ਕੇ ਦਿਖਾ ਦਈਏ। ਇਹ 4.5 ਲੱਖ ਦਾ ਦੇਵਾਂਗੇ ਬਸ।
4.5 ਲੱਖ ਦਾ ਦਵਾਂਗੇ, ਮਾਣ ਤਾਣ ਮਾੜਾ ਮੋਟਾ ਹੋ ਜੂ।
ਇਹਦਾ ਉੱਤੀ ਲੱਗ ਗਏ ਹੋਣਗੇ, ਗਣਿਆ ਵੀ ਦੇਵਾਂਗੇ ਬਥੇਰੇ, ਤਾਂ ਕੋਈ ਬਸ ਸ਼ੌਂਕ ਆ।
ਹਾਂ, ਸ਼ੌਂਕ ਆ।
ਹੈਂ ਪੱਟੀ ਇਧਰੋਂ ਵੀ ਦਿਖਾ ਦੇ ਸਮਾਰ ਕੇ।
ਤੇ ਜਿਹੜਾ ਇੱਧਰ ਖੜਾ ਹੈਗਾ ਬਾਈ ਨਿਊ ਹਾਲੈਂਡ ਦਾ 3600, ਇਹ ਕਿੰਨਾ ਮਾਡਲ ਆ?
ਇਹ 2011 ਮਾਡਲ ਆ।
2011 ਮਾਡਲ ਆ।
ਹਾਂ,
ਇਹ 2 ਸਪੀਡ ਆ ਜਾਂ 3 ਸਪੀਡ ਆ ਬਾਈ?
ਇਹ 3 ਸਪੀਡ ਆ।
ਇਹ 3 ਸਪੀਡ ਹੈ ਤੇ
ਹਾਂ ਹਾਂ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ ਕੰਪਨੀ ਵੱਲੋਂ ਹੀ।
ਕੰਪਨੀ ਵਾਂਗੂ ਹੀ। ਤੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ 70 ਰੁਪਏ,
ਹਾਂ ਹਾਂ, ਟਾਇਰ 70-75 ਪੈਸੇ ਟਾਇਰ ਨੇ, ਫਸਟ ਕੁਆਲਿਟੀ ਦਾ ਵੀ।
ਤੇ ਫਸਟ ਪਾਰਟੀ ਦਾ, ਪੰਜਾਬ ਦਾ ਨੰਬਰ ਆ।
ਹਾਂ ਹਾਂ ਹਾਂ, ਪੰਜਾਬ ਦਾ।
ਤੇ ਇਹਦੀ ਕੀ ਡਿਮਾਂਡ ਹੈ?
ਇਹ 4 ਲੱਖ ਚੋਂ ਮਾਨਤਾਨ ਕਰ ਦਾਂਗੇ।
4 ਲੱਖ ਚੋਂ ਮਾਣ ਤਾਣ ਕਰ ਦਾਂਗੇ। ਜਿਹੜਾ ਇੱਧਰ 911 ਖੜਾ ਹੈਗਾ,
ਇਹ ਵੀ 2000 ਮਾਡਲ ਆ।
ਇਹ ਵੀ 2000 ਮਾਡਲ ਆ।
ਇਹ ਰੀਜਨਲ ਆ ਸਾਰਾ, ਰੀਜਨਲ ਆ।
ਇਹ ਸਾਰਾ ਓਰੀਜਨਲ ਆ, ਜਿਵੇਂ ਕੰਪਨੀ ਚ ਆਉਂਦਾ ਹੁੰਦਾ ਸੀਗਾ।
ਹਾਂ ਹਾਂ, ਕੱਲੇ ਮਗਰਾਟ ਆਪਾਂ ਨਵੇਂ ਲਾਤੇ ਤੇ ਦਿਨ ਆਹ ਤਿਆਰ ਕਰਦੇ ਵੀ ਚਲੇ ਵੀ ਲਾ ਦਿੰਦੇ ਆ।
ਕੱਲੇ ਮਗਰਾਟ ਮਗਰਾਟ ਚੇਂਜ ਆ। ਹਾਂ, ਕੱਲੇ ਮਗਰਾਟ ਚੇਂਜ ਆ, ਬਾਕੀ ਇੱਥੋਂ ਲੈ ਕੇ ਮੂਹਰ ਤੱਕ ਸਾਰਾ ਓਰੀਜਨਲ ਆ, ਜਿਵੇਂ ਕੰਪਨੀ ਦਾ ਹੁੰਦਾ ਹੈਗਾ।
ਸਾਰਾ ਰੀਜਨਲ ਆ। ਹਾਂ ਹਾਂਜੀ ਹਾਂ।
ਇਹ ਕਿੰਨੇ ਚ ਦੇਣਾ ਹੈਗਾ?
ਇਹ ਆਪਾਂ 2.5 ਲੱਖ ਕਹਿੰਦੇ, 2.35 ਦਾ ਦੇਵਾਂਗੇ। ਹਾਂ ਹਾਂ,
2,35,000 ਦਾ, ਠੀਕ। ਤੇ ਜਿਹੜਾ ਇੱਧਰ ਆ ਗਿਆ ਫਾਰਮ 60,
ਇਹ 2014 ਮਾਡਲ ਆ।
2014 ਮਾਡਲ ਆ,
ਟਾਇਰ 70 ਪੈਸੇ ਨੇ ਇਹਦੇ, ਉਹਦੇ ਲੋਕਲ ਨੰਬਰ ਆ।
ਟਾਇਰ 70 ਪੈਸੇ ਨੇ, ਲੋਕਲ ਨੰਬਰ ਆ। ਤੇ ਇਹਦੀ ਕੀ ਡਿਮਾਂਡ ਹੈ?
ਇਹ 4 ਲੱਖ ਚ ਮਾਨਤਾਨ ਕਰ ਦਾਂਗੇ ਇਹਦਾ ਵੀ।
4 ਲੱਖ ਚ ਵੀ ਇਹ ਤੋਂ ਮਾਣ ਤਾਣ ਕਰ ਦਾਂਗੇ। ਤੇ ਇੱਧਰ ਖੜਾ ਹੈਗਾ ਫਾਰਮ 60 60,
ਹਾਂ, ਇਹ 3 ਸਪੀਡ ਆ, ਚੇਂਜਰਾ ਕਰਾ ਲੋ ਗੇਅਰ ਵਾਲਾ ਇਹ।
ਕਰਾਰੋ ਗੇਅਰ ਵਾਲਾ, ਠੀਕ।
ਇਹਦੇ ਨਾਲ ਦੇ ਟਾਇਰ ਨੇ।
ਪਿਛਲੇ ਨਾਲ ਦੇ ਟਾਇਰ ਨੇ, ਮੂਹਰਲੇ ਨਵੇਂ ਪਵਾ,
ਪੱਟੀ ਦਿਖਾ ਦੇ ਫਿਰ ਟਾਇਰ ਨਾਲ ਦੇ ਇਹਦੇ ਮਗਰਲੇ।
ਠੀਕ ਹੈ। ਤੇ ਮੂਹਰਲੇ ਨਾਲ ਦੇ ਨੇ ਆ, ਮਾਰ ਕੇ ਚੈੱਕ ਕਰਾ ਦੇ ਬਾਈ।
ਆ ਇੱਥੇ ਮਾਰ ਕੈਮਰਾ। ਰਿੰਬ ਰੁੰਬ ਦੇਖ, ਮਗਰਾਟ ਮੂਟ।
ਹਾਂ, ਰਿੰਬਾਂ ਦਾ ਵੀ ਚੈੱਕ ਕਰਾ ਦਿਓ, ਮਗਰਾਟਾਂ ਦਾ ਵੀ ਚੈੱਕ ਕਰਵਾ ਦਿਓ। ਤੇ ਇਹ ਕਿੰਨਾ ਚੱਲਿਆ ਹੋਇਆ ਹੈਗਾ?
ਇਹ 2200 ਘੰਟਾ ਚੱਲਿਆ।
2200 ਘੰਟਾ ਚੱਲਿਆ ਹੋਇਆ ਹੈਗਾ, ਓਰੀਜਨਲ ਚੱਲਿਆ ਹੋਇਆ, ਪੰਜਾਬ ਦਾ ਨੰਬਰ ਆ ਗਿਆ।
ਹਾਂ, ਰੀਜਨਲ ਚੱਲਿਆ। ਹਾਂ ਹਾਂ, ਇਹ 4.5 ਲੱਖ ਚੋਂ ਮਾਨਤਾਨ ਕਰ ਦਾਂਗੇ।
ਇਹਦੀ ਕੀ ਡਿਮਾਂਡ ਆ ਬਾਈ? 4.5 ਲੱਖ ਚੋਂ ਮਾਣ ਤਾਣ ਕਰ ਦਾਂਗੇ।
ਹਾਂ ਹਾਂ, ਨੰਬਰ ਆਪਣਾ 98553 62271 ਹੈ।
ਇੱਕ ਵਾਰੀ ਜਿਹੜਾ ਨੰਬਰ, ਇੱਕ ਵਾਰੀ ਉਹ ਵੀ ਦੱਸ ਦੇ। ਬਾਕੀ ਜਿਨ੍ਹਾਂ ਨੇ ਵੀ ਕੋਈ ਵੀ ਟਰੈਕਟਰ ਲੈਣਾ ਹੈਗਾ ਤਾਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀ ਆਪਾਂ ਵੀਡੀਓ ਕਰਿਆ ਨੇ, ਬਾਈ ਐਨ ਘੈਂਟ ਤੋਂ ਘੈਂਟ ਟਰੈਕਟਰ ਲੈ ਕੇ ਆਉਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਟਰੈਕਟਰ ਲੈਣਾ ਹੈਗਾ।